ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਸੰਡੇ, ਬੱਚੇ ਘਰੇ ਨੇ। ਆਇਆ ਸੈਫੀ ਕਿੱਥੇ ਗਿਆ ਹੈ ਦੀ? ਬਾਹਰ ਦਾ ਅੰਦਰ। ਮੈਂ ਤਾਂ ਭੁੱਲ ਗਈ, ਮਹਾਂ ਤਾਂ ਡੈਡੀ ਨੂੰ ਆ ਜਾਂਦੇ। ਇੱਥੇ ਉਹ ਬੈਠਾ ਸੀ ਸੱਪ, ਕਿੱਧਰ ਭੱਗ ਗਿਆ ਓਏ? ਉਹ ਬੈਠਾ। ਹਾਂ, ਆ ਕਰੀਂ, ਉਹ ਪਰਾਂ ਨੂੰ ਕਰੀਂ, ਫੱਟੀਆਂ ਫੁੱਟੀਆਂ ਚੱਕ ਕੇ। ਓਏ ਦੂਜਾ ਹੈ, ਮਿੱਟੀ ਖਾਣਾ ਹੈ।
ਦੇਖ ਤਾਂ ਲਵਾਂ ਕਿੱਥੇ ਆ।
ਇੱਧਰ ਹੋ। ਦੇਖੀਂ, ਤੇਰੇ ਉਂਗਲ ਜਿਹੜਾ ਸੱਪ ਆ, ਡਰਦਾ ਕਿੱਡਾ ਐਡਾ ਵੱਡਾ ਬੰਦਾ।
ਬਾਹਰ ਕਿੱਥੇ ਆ, ਦੇਖੀਂ ਆਓ ਦੀਗਾ ਸਿਆਹ ਦੀ।
ਤੂੰ ਨਾ ਚੱਕੀਂ ਕੁਛ। ਹਾਂ ਜੀ, ਹਾਂ ਜੀ ਕਰੀ ਜਾਈਂ।
ਆਹ ਗੱਲ ਚੱਲ ਇਹ।
ਮੈਂ ਪਹਿਲਾਂ ਸੁੰਬਰਨ ਲੱਗੀ ਨੇ ਦੇਖਿਆ ਇੱਥੋਂ। ਆ ਚੱਕ ਦੇ, ਮੈਂ ਚੱਕਣਾ ਨਹੀਂ।
ਕਹੀ ਨਾਲ ਚੱਕ ਕੇ ਭਗਾ ਕੇ ਮਾਰੇ ਇਹਨੂੰ।
ਕੌਣ?
ਭੱਜ ਲੂਗਾ ਉਹ ਕਾਹਨੂੰ।
ਫਿਰ ਲੈ ਕੇ ਜਾਣ ਚੱਕ ਕੇ ਇੱਧਰ, ਕੱਖਾਂ ਕੁੱਖਾਂ 'ਚ ਵੜ ਜੂਗਾ।
ਲੁਕਿਆ ਹੋਇਆ, ਇਹਨੇ ਰਾਖੀ ਰੱਖ, ਮੈਂ ਡੈਡੀ ਨੂੰ ਸੱਦ ਕੇ ਲਿਆਵਾਂ।
ਡੈਡੀ ਤਾਂ ਰੋਟੀ ਖਾਂਦਾ ਹੈ।
ਰੋਟੀ ਖਾ ਕੇ ਆ ਜੀ ਫਿਰ। ਮੈਂ ਤੜਕੇ ਤੜਕੇ ਪਾਪ ਨਹੀਂ ਕਰਦਾ।
ਹੋਰ, ਉਹ ਤਾਂ ਤੜਕੇ ਗੁਰਦੁਆਰੇ ਜਾ ਆਇਆ ਉੱਠ। ਹੈਂ? ਆਹੋ। ਬਾਬਾ ਹੈ। ਆ ਢੋਲ ਨੂੰ ਮਾੜਾ ਜਿਹਾ ਕੰਧ ਨਾਲ ਲਾਓ ਇੱਧਰ ਨੂੰ, ਵਿਚਾਲੇ ਪਿਆ। ਕੀ ਕਹਿੰਦਾ ਡੈਡੀ? ਦੱਸ ਤਾਂ। ਖਾਸਾ ਜ਼ੋਰ ਆ ਮੁੰਡੇ 'ਚ, ਹੈਂ। ਇਹਦਾ ਢੱਕਣ ਖੋਲ ਪਿੰਦਰ, ਧੁੱਪ ਲੱਗ ਜੂਗੀ ਅੱਜ ਇਹਨੂੰ, ਬੰਦ ਪਿਆ। ਕਿਵੇਂ ਖੋਲੇਗਾ? ਆ ਕੁਰਸੀ ਲਾ ਲੈ, ਖੁੱਲ ਜੂ। ਚੱਲ ਚੱਲ ਚੱਲ, ਕੁਰਸੀ ਲਾ ਲੈ, ਐਂ ਜ਼ੋਰ ਨਹੀਂ ਪੈਂਦਾ। ਪੱਟ ਤਾ ਓਏ, ਪਰਾਂ ਨੂੰ ਕਰ ਦੇ। ਚੱਲ। ਦੇਖ ਬੱਦਲਵਾਈ ਫੇਰ ਹੋ ਗਈ, ਰੱਬ ਇੱਕ ਦਿਨ ਧੁੱਪ ਕੱਢਦਾ। ਇਹ ਦਿਨ ਤਾਂ ਕੀ ਵੜੂਗਾ। ਸੈਫੀ ਘੁੰਮ ਆਇਆ। ਦੇਖੋ ਜੀ, ਇੱਧਰ ਆਪਣੀ ਗੋਹੇ ਵਾਲੀ ਹਜੇ ਆਈ ਨਹੀਂ, ਬਾਕੀ ਮੈਂ ਸਾਰੇ ਕੰਮ ਕਰ ਲਏ ਹੌਲੀ ਹੌਲੀ, ਖੜੀ ਖੜੀ ਨੇ ਸੁੰਬਰਤਾ। ਤੇ ਹੁਣ ਪਿੰਦਰ ਤੋਂ ਕਰਾਉਂਦੇ ਆ। ਸੈਫੀ ਸਾਡਾ ਘੁੰਮ ਕੇ ਆ ਗਿਆ, ਖੇਤੋਂ ਆਇਆ ਇਹ। ਪਿੰਦਰ, ਆਹ ਬੂਟੀ 'ਚ ਪਾਣੀ ਪਾਉਣ ਨੂੰ ਕਿਹਾ ਤੈਨੂੰ। ਐ 'ਚ ਵੀ ਪਾ ਦੇ ਦੋ ਬਾਲਟੀਆਂ, ਸੁੱਕਿਆ ਪਿਆ। ਕਿਉਂ ਪੀਤੀ? ਦਮੋਂ ਨਿਕਲ ਜਾਂਦੇ। ਚੱਲ ਬਸ, ਹੁਣ ਤਾਂ ਆਹੀ ਤੀ ਹੈ ਨਾ ਲਾਸਟ, ਸਾਰਿਆਂ ਦਾ ਨਿਬੜ ਗਿਆ। ਚੱਲ ਓਕੇ ਹੋ ਗਿਆ ਕੰਮ ਹੁਣ ਤਾਂ। ਉਹਦਾ ਬਾਹਲਾ ਥੱਕ ਗਿਆ ਉਹਨੂੰ ਤਾਂ। ਆ ਦੇਖੀਂ ਜੋੜੇ ਜੁੱਤੀਆਂ ਜਿਹੀਆਂ ਨੇਰੀ ਨੇ ਕਿਵੇਂ ਸਿੱਟੀਆਂ ਨੇ। ਇਹ 'ਚ ਪਾ ਦੇ ਪਾਣੀ ਦੀਆਂ ਦੋ ਬਾਲਟੀਆਂ। ਹਾਂ।
ਕੰਮ ਕਰਨਾ ਬਥੇਰਾ ਔਖਾ ਹੈ। ਉਹਨੂੰ ਠਾ ਲੈ, ਕਣਕ ਚੱਕ ਲਿਓ। ਚੱਕੀ ਜਾਓ ਉਸ ਤੋਂ ਕਣਕ। ਕੱਲੇ ਚੱਕ ਲਿਆਉਂਗੇ।
ਬਚਾ ਜਾ। ਫਿਰ ਜਾਂਦਾ ਉਹ ਫੋਨ ਡਿੱਗ ਗਿਆ।
ਡੰਡਾ ਨਹੀਂ ਹੈਗਾ। ਐ ਨਹੀਂ ਜਾਣਾ, ਜਾਂ ਤਾਂ ਕੋਈ ਮਾਂਜਾ ਜਾ ਕਰੜਾ ਜਾ। ਫਿਰ ਮੈਂ ਐਸਾ।
ਉਹ ਉੱਥੇ ਤੀ ਇਹ। ਅੱਜ ਸਾਨੂੰ ਜਦੋਂ ਅਸੀਂ ਹਿਲਿਆ ਤਾਂ ਉਹ ਇੱਧਰ ਆ ਗਏ। ਮਾਂ ਚਾਰ ਚ ਨਾ ਮਰ ਜੀ। ਖੜ ਜਾ, ਪੱਲੀ ਚੱਕਣੀ ਗਾਹੀ ਲਾ ਪੈ ਜਾਣਾ ਕੰਜਰ।
ਥੱਲੇ ਵਗ ਗਿਆ।
ਪੱਲੀ ਚੱਕ ਲੈ, ਪੱਲੀ ਚੱਕ ਲੈ। ਆ ਗਿਆ, ਆ ਗਿਆ, ਆ ਗਿਆ।
ਮਿੱਟੀ ਖਾਣਾ ਕਿ ਦੂਜਾ? ਚੜਨਾ ਹੀ ਨਹੀਂ ਹੈ ਕਹੀਂ ਤੇ।
ਜਾਉਂਦਾ ਕਿਵੇਂ ਤੂੰ?
ਮੈਂ ਪਤਾ ਬਾਲਟੀ ਚ ਪਾ ਲੈ, ਆ ਬੱਠਲ ਚ ਪਾ ਲੈ ਬਈ, ਆ ਬੱਠਲ ਚ ਪਾ ਲੈ, ਤੈਨੂੰ ਤਪਾਈ ਜਾਊ।
ਨਾ ਪੱਠਾ ਜਾ ਹੱਥ ਨਹੀਂ ਚੜਦੀ।
ਹਾਂ ਬੇ ਭਾਗ ਜਾ, ਉਹ ਮਾਰ ਕੇ ਛੱਡ ਕੇ ਆਉਂਦਾ ਤੈਨੂੰ।
ਬਾਜਰੇ ਚ ਸਿੱਟੇ ਹੀ ਪਰਾਂ ਉਧਰ ਲੱਗ ਗਈ।
ਦੇਖੀ ਨੂੰ ਪਤਾ ਦੇ ਮਾਰਦੇ ਨਹੀਂ ਹੈਗੇ, ਉਹ ਗੋਲ ਜਾ ਕੇ ਖੜ ਗਿਆ।
ਬਾਜਰੇ ਦਾ ਟੈ ਜਾਣਾ।
ਉਹ ਫੇਰ ਉੜ ਗਿਆ।
ਚੱਲ ਭੱਜ ਇੱਧਰ, ਇੱਧਰ ਭੇਜ ਦਿੰਦੇ ਨਾ।
ਹਾਂ, ਤੂੜੀ ਭਰੀ ਪਈ ਆ ਅੱਜ, ਤੂੜੀ ਭਰੀ ਪਈ ਆ। ਬਾਅਦ ਵਿੱਚ ਮਾਰ ਆਪੀ ਲੰਘ ਜੂ ਕਿਧਰ ਨਾ ਕਿਧਰੇ।
ਚਲੋ ਜੀ, ਮੈਂ ਨਾ ਮੈਨੂੰ ਆਪਾਂ ਨੂੰ ਡਾਕਟਰ ਨੇ ਦੱਸਿਆ ਸੀ ਵੀ ਗਰਮ ਪਾਣੀ ਦੇ ਵਿੱਚ ਲੱਤ ਜਿਹੜੀ ਡੋਬ ਕੇ ਰੱਖਣੀ ਆ। ਮੇਰੇ ਪੈਰ ਤੇ ਸੱਟ ਲੱਗੀ ਕਰਕੇ ਜ਼ਿਆਦਾ ਟਾਈਮ ਨਹੀਂ ਡੋਬਦੀ, ਮੈਂ ਬਾਲਟੀ 'ਚ ਡੋਬਦੀ ਹੁੰਦੀ ਅੱਗੇ ਤਾਂ ਗੋਡੇ ਤੱਕ। ਹੁਣ ਮੈਂ ਇਕੱਲਾ ਪੈਰ ਹੀ ਡੋਬ ਲਿਆ ਵੀ ਇਹਦੇ ਨਾਲ ਵੀ ਜਿਹੜੀ ਖੂਨ ਨਾੜਾਂ ਦੀ ਬਲੋਕੇਜ ਹੈ, ਮਾੜਾ ਜਿਹਾ ਖੂਨ ਗਰਮ ਹੋ ਕੇ ਚੱਲ ਪੂਗਾ। ਮੇਰੇ ਸੱਟ ਲੱਗੀ ਸਕੂਟਰੀ ਤੋਂ ਉਂਗਲੀ ਤੇ, ਮੈਂ ਨੂਣ ਇਹ 'ਚ ਨਹੀਂ ਪਾਇਆ, ਅੱਜ ਲੜਦਾ ਹੈ। ਮੈਂ ਕਿਹਾ ਇੱਕ ਦੋ ਦਿਨਾਂ 'ਚ ਜ਼ਖਮ ਆਰਾਮ ਆ ਗਿਆ ਨਾ, ਥੋੜ੍ਹੀ ਜਿਹੀ ਇਹਦੀ ਮੂਵ ਦੀ ਮਾਲਸ਼ ਜ਼ਿਆਦਾ ਕਰ ਲਾਂਗੇ ਲੱਤ ਤੇ। ਤੇ ਇਹਦੇ ਨਾਲ ਵੀ ਬਹੁਤ ਥੋੜ੍ਹਾ ਜਿਹਾ ਐਂ ਹੁੰਦਾ ਵੀ ਠੀਕ ਹੋ ਜਾਂਦੀ ਹੈ ਲੱਤ, 2-3 ਘੰਟੇ ਵਧੀਆ ਨਿਕਲ ਜਾਂਦੇ ਨੇ, ਦਰਦ ਜਿਹਾ ਹਟ ਜਾਂਦਾ, ਨਾਲੇ ਜਿਹੜਾ ਕੀੜੀਆਂ ਜਿਹੀਆਂ ਲੜਦੀਆਂ ਨੇ ਉਹ ਹਟ ਜਾਂਦੀਆਂ ਨੇ। ਅੱਜ ਮੈਂ ਬੱਠਲ ਦੇ ਵਿੱਚ ਹੀ ਡੋਬ ਲਈ, ਪੈਰ ਡੋਬਿਆ ਹੋਇਆ ਇਕੱਲਾ। ਪੈਰ ਤਾਂ ਜ਼ਰੂਰੀ ਡੋਬਣਾ ਜੇ, ਪੂਰੀ ਲੱਤ ਨਹੀਂ ਡੋਬਣੀ। ਦੋ ਟਾਈਮ, ਤਿੰਨ ਚਾਰ ਟਾਈਮ ਇਹਦੀ ਮਾਲਸ਼ ਕਰਨੀ ਹੈ ਜੀ, ਸੇਕ ਦੇਣਾ, ਬਹੁਤ ਕੰਮ ਵਧੀਆ ਰਹਿੰਦਾ। ਘੰਟਾ ਲੱਗ ਜਾਂਦਾ ਮੈਨੂੰ।
ਚਲੋ ਜੀ, ਮੌਸਮ ਵੀ ਖਰਾਬ ਹੋ ਗਿਆ, ਬੱਦਲਵਾਈ ਫੇਰ ਹੋ ਗਈ। ਥੋੜ੍ਹਾ ਥੋੜ੍ਹਾ ਜਿਹਾ ਕੰਮ ਜਿਹਾ ਰਹਿ ਗਿਆ, ਬਾਕੀ ਨਿਬੜ ਗਿਆ। ਪਿੰਦਰ ਕਣਕ ਚੱਕ ਲਿਆ ਖੇਤੋਂ ਤੂੜੀ ਵਾਲੀ, ਇੰਨੇ ਗਰੇ ਲੱਗੇ ਪਏ ਨੇ। ਹੁਣ ਦੇਖਦੇ ਹਾਂ ਕੀ ਹਿਸਾਬ ਚ ਲੋਟ ਆਊ। ਜੇ ਅੱਜ ਮਾਮਾ ਆ ਗਿਆ ਤਾਂ ਗੋਹੇ ਵਾਲੀ ਨੂੰ ਲਾ ਕੇ ਆਪਾਂ ਹੌਲੀ ਹੌਲੀ ਕੰਮ ਕਰ ਲਾਂਗੇ। ਮੇਰਾ ਜਮਾ ਬਿਲਕੁਲ ਬੰਦ ਹੈ, ਪਰ ਮੈਨੂੰ ਕੱਲ੍ਹ ਦਾ ਥੋੜ੍ਹਾ ਜਿਹਾ ਰੈਸਟ ਠੀਕ ਲੱਗ ਰਿਹਾ, ਜਦੋਂ ਆਪਾਂ ਰੈਸਟ ਕਰਦੇ ਹਾਂ ਤੇ ਪਰਹੇਜ਼ ਕਰਦੇ ਹਾਂ। ਪਿੰਦਰ ਨਾਲ ਸੰਨੀ ਪਾਣੀ ਸਿੱਕ ਜੂਗਾ। ਵੀ ਲਾਈਟ ਦੇਖ ਕੇ ਨਹੀਂ ਆਇਆ ਦੁਬਾਰੇ। ਆਹ ਕੀ ਕਰਦਾ, ਜਿਵੇਂ ਪਾਣੀ ਦੁਬਾਰੇ ਉਹ ਕਰ ਦਿੰਦੀ ਹੈ। ਚੱਲ ਪਾ, ਛੇਤੀ ਕਰ। ਆਏ ਸੰਨੀ ਪਾ ਕੇ ਨਹਾ ਲੈ ਤੂੰ, ਵਾਲ ਕਟਾਇਆ ਆਉਂਦਾ। ਆ ਐਡਾ ਐਡਾ ਤਾਂ ਝਾਤ ਪਿਆ, ਤੈਨੂੰ ਗਰਮੀ ਨਹੀਂ ਆਉਂਦੀ? ਅੱਛਾ, ਰੋਟੀਆਂ ਵਾਲੀ ਗਾਲ ਉਹਨਾਂ ਨੂੰ ਪਾਤੀ ਹੈਂ। ਇੰਨਾ ਪਾਣੀ ਕਾਮਲਿਆ, ਇੰਨੀ ਗਿੱਲੀ ਹੋ ਜੂ। ਬਸ ਥੋੜਾ ਜਿਹਾ ਪਾ ਕੇ ਤੂੰ ਬਾਲਟੀ ਧੋ ਕੇ ਉਹ ਕਰ ਦਿੰਦਾ।
ਇਹਦੇ ਚ ਕਿਹੜਾ ਬਚਿਆ ਕੁਛ ਹੁਣ?
ਹੈ ਨੀਗਾ, ਬਸ ਛੱਡ ਪਰਾਂ ਫਿਰ, ਉਹ 'ਚ ਹੱਥ ਮਾਰਦੇ ਗਿੱਲੀ 'ਚ।
ਰੋਟੀ ਰਹੀ ਹੈ।
ਬਾਹਲੀ ਗਿੱਲੀ ਹੋ ਜੂ ਸੰਨੀ, ਇੰਨੀ ਗਿੱਲੀ ਨਹੀਂ ਖਾਂਦੀਆਂ ਉਹ।
ਹੈ ਹੀ ਨਹੀਂ ਤੇ ਬਸ ਆ ਵੇਖ ਲੈ।
ਚੱਲ ਬਸ ਇਹ ਤਾਂ ਲੈ ਮੈਂ ਆਟਾ ਲਿਆ ਕੇ ਦੇਵਾਂ। ਹੁਣ ਦੇਖੀ ਸੰਨੀ 'ਚ ਹੱਥ ਕਿਵੇਂ ਮਾਰਦਾ ਹੁੰਦਾ।
ਇਹ ਕੀ ਸੀ?
ਐ ਨਹੀਂ ਮਾਰਦੇ ਹੁੰਦੇ, ਦੂਜੇ ਲੋਟ ਜਿਵੇਂ ਤੇਰਾ ਡੈਡੀ ਹੱਥ ਮਾਰਦਾ ਹੁੰਦਾ ਉਵੇਂ ਮਾਰਿਆ ਕਰ ਹੱਥ। ਹਾਂ, ਹਾਂ ਹਾਂ, ਰਲਦੀ ਹੁੰਦੀ ਸੰਨੀ, ਹੌਲੀ ਹੌਲੀ, ਐ ਥੋੜੀ।
ਮੈਂ ਸਾਰਾ ਕੁਝ ਮਿਕਸ ਹੋ ਗਿਆ ਵਾ।
ਉਵੇਂ ਵਧੀਆ ਸੈੱਟ ਬਣਦਾ, ਕੱਪੜੇ ਜਿਹੇ ਨਹੀਂ ਬਣਦੇ ਸੰਨੀ ਚ। ਲੈ ਪਾਤੀ ਮਿੰਟ ਚ।
ਇਹ ਚ ਕਿਹੜਾ ਭਰ ਦਿੰਦੇ? ਉਹ ਪਹਿਲਾਂ ਤਾਂ ਲਾਇਆ ਨਿਕਲੀ ਆਹੀ ਰਲਦੀ ਖਾਣਾ।
ਅੱਛਾ ਚੱਲ, ਦੋ ਚਾਰ ਦਿਨ ਪਾਵੇਂਗਾ, ਆਪੇ ਸਿੱਖ ਜਾਏਗਾ ਹੌਲੀ ਹੌਲੀ। ਦੇਖੋ ਹੁਣ ਤੈਨੂੰ ਧਾਰ ਸਕੇ ਧਾਰ ਗੱਲ ਕਰੇ ਹੱਲਣ ਲੱਗ ਗਈ, ਜਦੋਂ ਦੂਜੀ ਮੈਂ ਸੂਪੀ ਉਦੋਂ ਸਿਖਾਵਾਂਗੇ। ਲੈ ਮੈਂ ਆਟਾ ਲਿਆਵਾਂ। ਚਲੋ ਜੀ, ਆਪਾਂ ਨੇ ਨਾ ਮੈਂ ਆਹ ਸੂਟਾਂ ਦਾ ਬਾਹਲਾ ਬੁਰਾ ਹਾਲ ਹੋਇਆ ਪਿਆ ਤੀ, ਥੋੜ੍ਹੇ ਥੋੜ੍ਹੇ ਇਹ ਦਮ ਲੈ ਲੈ ਕੇ ਦੋ ਤਿੰਨ ਵਾਰਾਂ 'ਚ ਇਹ ਸੈਟਿੰਗ ਕਰਤੀ, ਹੈਂਗਰ ਬੈਡਿੰਗੇ ਟੇਢੇ, ਬਸ ਇੰਨੇ ਕੀ ਕਰੇ ਨੇ ਹਜੇ ਤੇ ਇੰਨੇ ਕੁ ਰਹਿ ਗਏ, ਇਹਨਾਂ ਨੂੰ ਆਪਾਂ ਸਵੇਰੇ ਕਰ ਲਾਂਗੇ, ਕਿਉਂ ਫਿਰ ਕਾਹਲੀ ਚਾਈ ਕੱਢ ਕੁੱਢ ਕੇ ਲੈ ਜਾਂਦੇ ਹਾਂ। ਤੇ ਇੱਧਰ ਆਪਣੇ ਹਜੇ ਇਹ ਵੀ ਚਿਣਨ ਵਾਲੇ ਰਹਿੰਦੇ ਨੇ ਪਾ ਹੈਂਗਰ, ਹੋਰ ਤਿੰਨ ਸੈੱਟ ਲਿਆਂਦੇ ਤੇ ਜੀ, ਘੱਟ ਰਹਿ ਗਏ, ਹੋਰ ਲਿਆਵਾਂਗੇ। ਤੇ 5 ਵੱਜ ਗਏ, ਹੁਣ ਮੈਂ ਬੈਠੀ ਬੈਠੀ ਇੱਧਰ ਪਹਿਲਾਂ ਮੰਜਾ ਡਾਹ ਕੇ ਉਰੇ ਕੁਰਸੀ 'ਤੇ ਬਹਿ ਕੇ ਕੱਪੜਿਆਂ ਦੀਆਂ ਤੈਹਾਂ ਮਾਰੀਆਂ ਨੇ। ਤੇ ਪਿੰਦਰ ਪਿਆਉਣ ਲੱਗ ਗਿਆ ਮੱਝਾਂ ਨੂੰ ਪਾਣੀ, ਤੇ ਆਪਣੀ ਕਣਕ ਵਾਸਤੇ ਰੇਹੜੀ ਰੂੜੀ ਭਰੀ ਆਈ ਖੜੀ ਆ, ਤੜਕੇ ਸਰਦਾਰ ਜੀ ਤੋਂ ਲਹਾਵਾਂਗੇ। ਪਿੰਦਰ ਦੀ ਜ਼ਿੰਮੇਵਾਰੀ ਵੱਡੀ ਹੋ ਗਈ ਹੁਣ ਵਿਚਾਰੇ ਦੀ, ਮੱਝਾਂ ਦਾ ਕੰਮ ਉਹ ਕਰਦਾ। ਤੇ ਸ਼ਾਮ ਦੀ ਮੈਂ ਇਕੱਲੀ ਸਬਜ਼ੀ ਬਣਾਉਂਗੀ ਤੇ ਇੱਕ ਖੜੀ ਖੜੀ ਸਿੰਕ 'ਤੇ ਭਾਂਡੇ ਮਾਂਜ ਲੂੰ, ਉਸ ਤੋਂ ਬਾਅਦ ਰੋਟੀ ਹਸਪ੍ਰੀਤ ਨੇ ਬਣਾਉਣੀ ਹੈ। ਹੁਣ ਆਪਾਂ 5, 5:15 ਹੋ ਗਏ, ਕਰਦੇ ਹਾਂ ਕੰਮ ਦੀ ਤਿਆਰੀ। ਦੇਖੋ ਜੀ, ਆਪਣੇ ਭਾਂਡੇ ਪਏ ਨੇ, ਸਿੰਕ ਭਰਿਆ, ਹੌਲੀ ਹੌਲੀ ਖੜ ਕੇ ਮਾਂਜੂ ਇਹਨੂੰ ਮੈਂ। ਇੱਧਰ ਆਪਣਾ ਤੌੜਾ ਵੀ ਬਾਹਰ ਕੱਢਣ ਵਾਲਾ ਸੀ, ਹਜੇ ਤੌੜੇ ਦਾ ਪਾਣੀ ਹੀ ਪੀਂਦੇ ਹਾਂ, ਫਰਿੱਜ ਵਾਲਾ ਪਾਣੀ ਨਹੀਂ ਪੀਣ ਲੱਗੇ, ਫਿਰ ਬਾਹਲਾ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਜਿੰਨਾ ਛੇਤੀ ਠੰਡਾ ਪਾਣੀ ਪੀਣ ਲੱਗ ਜਾਂਦੇ।
ਡੋਲ ਤਾਂ ਤੂੰ ਆਏ ਨਾ ਧਰਿਆ ਕਰ ਇਹਨਾਂ ਕੋਲੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।